ਇੱਕ ਸਪੀਕਰ ਸਾਹਿਬ, ਅ, ਮੰਤਰੀ ਸਾਹਿਬ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੀ ਹਾਂ, ਸ਼ਗਨ ਸਕੀਮ ਦਾ ਸਮਾਂ ਦੋ ਦੋ ਮਹੀਨੇ ਆ, ਇੱਕ ਮਹੀਨਾ ਵਿਆਹ ਤੋਂ ਪਹਿਲਾਂ ਤੇ ਇੱਕ ਮਹੀਨਾ ਬਾਅਦ ਚ। ਮੈਂ ਮੰਤਰੀ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦੀ ਹਾਂ, ਜਿਹੜਾ ਪਹਿਲੇ ਵਾਲਾ ਮਹੀਨਾ ਉਹ ਕੱਟ ਦਿਓ, ਕਿਉਂਕਿ ਉਹ ਕਿਸੇ ਕੰਮ ਨਹੀਂ ਆਉਂਦਾ, ਪਿੱਛੇ ਦੋ ਮਹੀਨੇ ਕਰ ਦਿਓ, ਕਿਉਂਕਿ ਉਹਨਾਂ ਦੇ ਜਿਹੜਾ ਉਹਨਾਂ ਨੂੰ ਸਮਾਂ ਮਿਲ ਜਾਏਗਾ। ਬਹੁਤ ਸਾਰੇ ਕੇਸਿਸ ਇਸ ਕਰਕੇ ਪੈਂਡਿੰਗ ਰਹਿ ਜਾਂਦੇ ਆ ਕਿ ਉਹਨਾਂ ਨੂੰ ਸਮਾਂ ਹੀ ਨਹੀਂ ਉਹਨਾਂ ਕੋਲੇ ਹੁੰਦਾ। ਤੇ ਇੱਕ ਇਹਨਾਂ ਦੀ ਸਾਲਾਨਾ ਕਮਾਈ ਡੇਢ ਲੱਖ ਤੋਂ ਦੋ ਲੱਖ ਕੀਤੀ ਜਾਵੇ ਤਾਂ ਕਿ ਹਰ ਇਹਦਾ ਫਾਇਦਾ ਲਿਆ ਜਾ ਸਕੇ। ਸਪੀਕਰ ਸਾਹਿਬ, ਇੱਕ ਬੜੀ ਮੈਂ ਹਰ ਸੈਸ਼ਨ ਦੇ ਵਿੱਚ ਗੱਲ ਕਰਦੀ ਹਾਂ, ਇੱਕ ਔਰਤ ਹੋਣ ਦੇ ਨਾਤੇ ਕਈ ਪ੍ਰੋਬਲਮਸ ਐਸੀਆਂ ਹੁੰਦੀਆਂ ਜਿਹੜੀਆਂ ਬੱਚੀਆਂ ਸਕੂਲ ਦੀਆਂ ਨੂੰ ਆਂਦੀਆਂ। ਜਿਸ ਤਰ੍ਹਾਂ ਹਰਿਆਣੇ ਦੀ ਤਰਜ਼ ਦੇ ਵਿੱਚ, ਮੈਂ ਖੁਦ ਇੱਕ ਰਮਦਾਸੀਆ ਸਿੱਖਾਂ ਦੀ ਕੁੜੀ ਹਾਂ, ਗਰੀਬ ਵਰਗ ਚੋਂ ਆਏ ਹੋਏ ਲੋਕ ਹਾਂ ਅਸੀਂ, ਤਾਂ ਹਰਿਆਣਾ ਸਕੂਲ ਹਰਿਆਣਾ ਦੀ ਤਰਜ਼ ਦੇ ਵਿੱਚ ਉੱਥੇ ਉਹਨਾਂ ਨੇ ਸਕੂਲ ਸਕੂਲਾਂ ਦੇ ਵਿੱਚ ਸੈਨੀਟਰੀ ਪੈਡ ਦੀਆਂ ਏਟੀਐਮ ਵਰਗੀਆਂ ਮਸ਼ੀਨਾਂ ਲਗਾਤੀਆਂ। ਸਪੀਕਰ ਸਾਹਿਬ, ਧੰਨਵਾਦ। ਮੈਂ ਅਨੁਸੂਚਿਤ ਜਾਤੀਆਂ, ਅਨੁਸੂਚਿਤ ਕਬੀਲਿਆਂ ਤੇ ਪਛੜੀ ਸ਼੍ਰੇਣੀਆਂ ਦੀ ਭਲਾਈ ਲਈ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਸੰਵਿਧਾਨ ਦੁਆਰਾ ਇਹ ਅਧਿਕਾਰ ਦਿੱਤੇ ਜਾਣ ਤੇ ਕੇਂਦਰ ਤੇ ਪੰਜਾਬ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਸਕੀਮਾਂ ਦੇ ਲਾਭ ਦਿਵਾਉਣ ਲਈ ਪੰਜਾਬ ਰਾਜ ਸਮੂਹ ਵਿਭਾਗਾਂ ਦੇ ਰੋਸਟਰ ਰਜਿਸਟਰ ਸਿਸਟਮ ਲਾਗੂ ਕਰਾਉਣ ਸੰਬੰਧੀ ਕਮੇਟੀ ਦੀ ਤੇਈ ਚੌਵੀ ਲਈ ਅਠਤਾਲੀਵੀਂ ਰਿਪੋਰਟ ਸਦਨ ਵਿੱਚ ਪੇਸ਼ ਕਰਦੀ ਹਾਂ, ਜਿੱਥੇ ਐਸਸੀ ਵਰਗ ਦੇ ਲੋਕਾਂ ਨੂੰ, ਬੀਸੀ ਵਰਗ ਦੇ ਲੋਕਾਂ ਨੂੰ ਨਿਆਂ ਮਿਲਣ ਦੀ ਸਹੂਲਤ ਹੋਵੇ ਤਾਂ ਕਿ ਉਹਨਾਂ ਦੀਆਂ ਸਾਰੀਆਂ ਸ਼ਿਕਾਇਤਾਂ ਸਰਕਾਰੀ ਰਿਕਾਰਡ ਤੇ ਚੜ੍ਹ ਸਕਣ ਤੇ ਉਹਨਾਂ ਦੇ ਮਸਲੇ ਹੱਲ ਹੋ ਸਕਣ। ਕਮੇਟੀ ਤੇ ਕਮੇਟੀ ਸਿਫਾਰਿਸ਼ ਕਰਦੀ ਹੈ ਕਿ ਜਿਹੜਾ ਬੀਸੀ ਸਰਟੀਫਿਕੇਟ ਜਾਂ ਐਸਸੀ ਸਰਟੀਫਿਕੇਟ ਆ, ਜਦੋਂ ਬੱਚੇ ਨੇ ਇੱਕ ਵਾਰ ਬਰਥ ਲੈ ਲਿਆ, ਉਹ ਐਸਸੀ ਜਾਂ ਬੀਸੀ ਪਰਿਵਾਰ 'ਚ ਪੈਦਾ ਹੋ ਗਿਆ, ਉਹ ਸਰਟੀਫਿਕੇਟ ਉਹਨੇ ਬਣਵਾ ਲਿਆ, ਉਸ ਤੋਂ ਬਾਅਦ ਉਹਦਾ ਇਨਕਮ ਸਰਟੀਫਿਕੇਟ ਸਵੈ ਇੱਛਾ ਘੋਸ਼ਣਾ ਪੱਤਰ ਹੋ ਜੇ। ਬਾਰ-ਬਾਰ ਸਰਟੀਫਿਕੇਟਾਂ ਦੇ ਨਾਲ ਜਦੋਂ ਬੱਚੇ ਦੀ ਖੱਜਲ ਖੁਆਰੀ ਹੁੰਦੀ ਹੈ, ਮਾਂ-ਬਾਪ ਵੀ ਹੌਲੀ-ਹੌਲੀ ਬੈਨੀਫਿਟ ਲੈਣਾ ਬੰਦ ਕਰ ਦਿੰਦੇ ਆ। ਸਪੀਕਰ ਸਾਹਿਬ, ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਪਰ।